Congress ਨੇ ਲੋਕ ਸਭਾ ਚੁਣਾਵ ਦੇ ਮੱਦੇਨਜ਼ਰ ਚੰਡੀਗੜ੍ਹ ਲੋਕ ਸਭਾ ਸੀਟ ਦੇ ਲਈ Manish Tiwari ਜੀ ਨੂੰ ਉਮੀਦਵਾਰ ਐਲਾਨਿਆ, ਪਰ Manish Tiwari ਜੀ ਨੂੰ ਜਿਸ ਦਿਨ ਤੋਂ ਉਮੀਦਵਾਰ ਐਲਾਨਿਆ, Congress ਪਾਰਟੀ ਵਿੱਚ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ, ਉਹਨਾਂ ਦਾ ਵਿਰੋਧ ਜਿਹੜਾ ਉਹ ਸ਼ੁਰੂ ਹੋ ਗਿਆ। ਸਾਡੇ ਨਾਲ ਐਚ ਐਸ Lucky ਜੀ ਹੈ। Lucky ਜੀ ਜਿਹੜੇ ਆ ਚੰਡੀਗੜ੍ਹ Congress ਪਾਰਟੀ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਮਸਲਾ ਹੈ ਕੀ। Lucky ਜੀ, ਇਹ ਮਸਲਾ ਹੈ ਕਿ ਅਸਤੀਫਿਆਂ ਦਾ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਦੌਰ ਜਾਰੀ ਹੈ, ਇਹ ਕੀ ਕਹਾਣੀ ਹੈ? ਕਿਉਂ ਇਹ ਪਾਰਟੀ ਵਿੱਚ ਇਹ ਵਿਰੋਧ ਜਾਂ ਪਾਰਟੀ ਵਿੱਚ ਇਸ ਤਰ੍ਹਾਂ ਦੇ ਅਸਤੀਫਿਆਂ ਦਾ ਇਹ ਕੀ ਸਿਲਸਿਲਾ ਹੈ?
ਦੇਖੋ, ਮੈਂ ਤੁਹਾਨੂੰ ਦੱਸਾਂ, ਮਨੀਸ਼ ਜੀ ਨੂੰ ਇੱਕ ਦੋ ਦਿਨ ਪਹਿਲਾਂ ਪਾਰਟੀ ਨੇ ਕੈਂਡੀਡੇਟ ਬਣਾਇਆ।
ਜੀ।
ਮੈਂ ਵੀ ਉਮੀਦਵਾਰ ਸੀ, ਬੰਸਲ ਸਾਹਿਬ ਵੀ ਉਮੀਦਵਾਰ ਸੀ, ਪਰ ਮੈਂ ਉਸ ਨੂੰ ਬੜੀ ਪੋਜ਼ਿਟਿਵ ਸਟਰਾਈਡ ਦੇ ਵਿੱਚ ਲਿੱਤਾ ਕਿ ਚਲੋ ਪਾਰਟੀ ਨੇ ਜੋ ਫੈਸਲਾ ਕੀਤਾ ਚੰਗੇ ਵਾਸਤੇ ਕੀਤਾ, ਔਰ ਅਸੀਂ ਮਨੀਸ਼ ਜੀ ਦਾ welcome ਕੀਤਾ।
ਜੀ। ਜੀ।
ਮਨੀਸ਼ ਜੀ ਨੂੰ ਜਿਹੜਾ ਹੈਗਾ ਇੱਥੇ ਬੁੱਕੇ ਵੀ ਦਿੱਤਾ, ਚੰਡੀਗੜ੍ਹ Congress ਦੇ ਦਫ਼ਤਰ ਬੁਲਾਇਆ, ਇੱਥੇ ਵਧੀਆ ਇਕੱਠ ਹੋਇਆ। ਪਹਿਲੀ ਵਾਰੀ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਕਾਰਜਕਰਤਾ ਇੱਥੇ ਇਕੱਠੇ ਹੋਏ। ਤੁਸੀਂ ਵੀ ਆਪ ਇੱਥੇ ਸੀਗੇ, ਬਿਲਕੁਲ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ, ਇੰਨਾ ਹੁੰਗਾਰਾ ਲੋਕਾਂ ਨੇ ਭਰਿਆ, ਇੰਨੀ ਦੁਨੀਆ ਇਕੱਠੀ ਹੋਈ।
ਬਿਲਕੁਲ।
ਉਸ ਸਮੇਂ ਪਤਾ ਚੱਲਿਆ ਕਿ ਸਾਡੇ ਦੋ ਚਾਰ ਸਾਥੀ ਜਿਹੜੇ ਹੈਗੇ ਆ ਉਹ ਵੀ ਰੌਲਾ ਪਾ ਰਹੇ ਆ ਉੱਥੇ। ਪੰਦਰਾਂ ਸੈਕਟਰ ਮਹਿਲਾ Congress ਦੀ ਸਾਡੀ ਪ੍ਰੈਜ਼ੀਡੈਂਟ ਹੈ ਦੀਪਾ ਦੁੱਬਾ ਜੀ, ਉਹਨਾਂ ਦੇ ਘਰ ਦੇ ਬਾਹਰ ਵੀ ਉਹ ਜੀ ਸਾਡੇ ਨਾਲ ਐ ਹੋ ਗਿਆ ਜੀ, ਅਸਤੀਫਾ ਹੋ ਗਿਆ ਜੀ।
ਜੀ।
ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਉਹਨਾਂ ਨੂੰ, ਇੱਕ ਹਵਨ ਹੈ, ਇੱਕ ਯੱਗ ਹੈ, ਉਹਦੇ ਵਿੱਚ ਤੁਸੀਂ ਆਹੂਤੀ ਘੀ ਪਾਓਗੇ ਜਾਂ ਉਹਦੇ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਕਰੋਗੇ?
ਜੀ।
ਇਸ ਸਮੇਂ ਫੈਸਲਾ ਵੱਡਾ ਹੈ, ਆ ਵਿੱਚ ਲਕੀਰ ਹੈ, ਜਾਂ ਤਾਂ ਅਸੀਂ ਇਸ ਪਾਸੇ ਹਾਂ ਜਾਂ ਉਸ ਪਾਸੇ ਹਾਂ।
ਜੀ।
ਜਿਹੜੇ ਇੰਡੀਆ ਅਲਾਇੰਸ ਦੇ ਇਸ ਪਾਸੇ ਆ ਉਹ ਤਾਂ ਸਾਰੇ ਇੱਥੇ ਪਹੁੰਚੇ ਹੁਮ ਆ ਕੇ, ਦੋ ਹਜ਼ਾਰ ਬੰਦਾ ਪਹੁੰਚ ਗਿਆ।
ਜੀ।
ਹੁਣ ਅੱਜ ਉਹ ਕੁਝ ਕਮੀਆਂ ਕਹਿ ਰਹੇ ਜੀ ਅਧਿਅਕਸ਼ ਜੀ ਨੇ ਐਸੇ ਨਹੀਂ ਕੀਤਾ, ਵੈਸੇ ਨਹੀਂ ਕੀਤਾ। ਦੋ ਸਾਲ ਤੋਂ ਮੈਂ ਅਧਿਅਕਸ਼ ਹਾਂ, ਜੇ ਕੋਈ ਕਮੀ ਸੀ ਜਾਂ ਤੁਹਾਨੂੰ ਕੋਈ ਪਰੇਸ਼ਾਨੀ ਸੀ ਮੇਰੇ ਨਾਲ ਆ ਕੇ ਗੱਲ ਕਰਦੇ।
ਜੀ।
ਅੱਜ ਇੱਕ Manish Tiwari ਜੀ ਦੀ ਟਿਕਟ ਅਨਾਉਂਸ ਹੁੰਦੀ ਹੈ, ਉਸ ਦੇ ਮੌਕੇ ਤੇ ਤੁਸੀਂ ਬਜਾਏ ਬੰਦ ਕਮਰੇ ਦੇ ਇੱਕ ਡਿਸਿਪਲਿਨਡ ਪਾਰਟੀ ਦੇ ਸੋਲਜਰ ਦੀ ਤਰ੍ਹਾਂ ਜਾਂ ਪਾਰਟੀ ਦੇ ਐਕਟਿਵਿਸਟ ਮੇਰੀ ਗੱਲ ਕਰਨ ਦੀ ਜਗ੍ਹਾ ਸਟਰੀਟ ਤੇ ਮਹੱਲੇ ਦੇ ਉੱਪਰ, ਸੜਕ ਦੇ ਉੱਪਰ ਖੜੇ ਹੋ ਕੇ ਪਾਰਟੀ ਦੀ ਬਦਨਾਮੀ ਕਰ ਰਹੇ ਹੋ, ਠੀਕ ਹੈ, ਕੈਂਡੀਡੇਟ ਦੇ ਪ੍ਰੋਸਪੈਕਟਸ ਨੂੰ ਡੈਮੇਜ ਕਰ ਰਹੇ ਹੋ, ਵਿਚ is wrong, ਗਲਤ ਗੱਲ ਹੈ। ਪਹਿਲੇ ਤਾਂ ਅਸੀਂ ਕੱਲ੍ਹ ਵੀ ਦੇਖਿਆ, ਉਸ 'ਚੋਂ ਅੱਜ ਨੱਬੇ ਪਰਸੈਂਟ ਲੋਕ ਮੁਕਰ ਗਏ। ਲੋਕਾਂ ਨੇ ਸਾਨੂੰ ਵੀਡੀਓ ਪਾ ਪਾ ਕੇ ਆਪਣੇ ਉਹ ਲਿਖ ਲਿਖ ਕੇ ਭੇਜਿਆ ਕਿ ਅਸੀਂ ਕੋਈ ਅਸਤੀਫਾ ਨਹੀਂ ਦਿੱਤਾ, ਉੱਥੇ ਝੂਠੇ ਪੈ ਗਏ।
ਜੀ। ਜੀ।
ਔਰ ਦੂਸਰਾ ਅੱਜ ਫੇਰ ਪਤਾ ਚੱਲਿਆ ਕਿ ਕੋਈ ਦੋ ਚਾਰ ਮੁੰਡੇ ਖੜੇ ਕਰਕੇ ਫੇਰ ਉਹਨੂੰ ਕਹਿ ਰਹੇ ਜੀ ਇਹਨਾਂ ਨੇ ਵੀ ਅਸਤੀਫਾ ਦਿੱਤਾ।
ਹੂੰ
ਕੀ ਪ੍ਰੂਫ ਕਰਨਾ ਚਾਹ ਰਹੇ ਹੈ?
ਜੀ।
ਹਜ਼ਾਰਾਂ ਲੋਕ ਜਿਹੜਾ ਹੈਗਾ ਸਾਡਾ ਸਮਰਥਨ ਕਰ ਰਹੇ ਨੇ। ਤੁਸੀਂ ਦੇਖੋ ਕਿੰਨਾ ਰਿਸਪੌਂਸ ਮਿਲਿਆ ਮਨੀਸ਼ ਜੀ ਨੂੰ ਇੱਥੇ Congress ਭਵਨ ਆਉਣ ਤੋਂ ਬਾਅਦ ਵੀ, ਫੇਸਬੁੱਕ ਤੇ, ਟਵਿੱਟਰ ਤੇ।
ਉਹ ਉਹਨਾਂ ਦਾ ਇਹ ਕਹਿਣਾ ਹੈ ਵੀ ਜਿਹੜਾ ਇਹ ਰਿਸਪੌਂਸ ਸੀਗਾ, ਜਿਹੜੇ ਇੱਥੇ ਬਹੁਤ ਵੱਡੀ ਸੰਖਿਆ 'ਚ ਲੋਕੀ ਇਕੱਠੇ ਹੋਏ ਆ, ਇਹ ਮਨੀਸ਼ ਜੀ ਇਹ ਚੰਡੀਗੜ੍ਹ ਦੇ ਲੋਕ ਨਹੀਂ ਸੀਗੇ, ਮਨੀਸ਼ ਜੀ ਇਹ punjab ਤੋਂ ਲੈ ਕੇ ਆਏ ਆ, ਆਪਣੇ ਪੁਰਾਣੀ ਜਿਹੜੀ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਤੋਂ ਜਿੱਤੇ ਸੀਗੇ, ਇਹ ਉੱਥੇ ਦੇ ਲੋਕ ਸੀਗੇ।
ਐਦਾਂ ਹੈ, ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ। ਜਦ ਮਨੀਸ਼ ਜੀ ਇੱਥੇ ਆਏ ਨਹੀਂ ਸੀਗੇ, Congress ਭਵਨ ਪੂਰਾ ਪੈਕਡ ਸੀਗਾ, ਅੰਦਰ ਵੀ ਭਰਿਆ ਹੋਇਆ ਸੀ, ਬਾਹਰ ਵੀ ਭਰਿਆ ਹੋਇਆ ਸੀ, ਲਾਂਚ ਵੀ ਲੋਕ ਖੜੇ ਸੀਗੇ, ਸਾਰਾ ਇੰਚ ਜਗ੍ਹਾ ਨਹੀਂ ਸੀ।
ਜੀ।
ਮਨੀਸ਼ ਜੀ ਨਾਲ ਜ਼ਰੂਰ ਕੁਝ ਸਾਥੀ ਜਿਹੜੇ ਹੈਗੇ ਉਹਨਾਂ ਦੇ ਪੁਰਾਣੇ, ਜਿਹੜੇ ਉਹਨਾਂ ਨਾਲ ਐਸੋਸੀਏਟਿਡ ਹੈ, ਪੰਜ ਚਾਰ ਸਾਥੀ, ਕੋਈ ਅਨੰਦਪੁਰ ਸਾਹਿਬ ਦੇ ਜਾਂ ਲੁਧਿਆਣਾ ਦੇ, ਉਹ ਜਦੋਂ ਆਏ ਉਹਨਾਂ ਦੇ ਨਾਲ ਆਏ।
ਜੀ।
ਦਸ ਹੋਣੇ, ਵੀਹ ਹੋਣੇ, ਪੰਜਾਹ ਹੋਣੇ, ਪਰ ਜਿਹੜੇ ਹਜ਼ਾਰਾਂ ਬੰਦੇ ਇੱਥੇ ਆਏ ਸੀ ਚੰਡੀਗੜ੍ਹ ਦਾ, ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਮੌਜੂਦ ਸੀ, ਸਿਵਾਏ ਇਹ ਦੋ ਤਿੰਨ ਚਾਰ ਲੋਕਾਂ ਨੂੰ ਛੱਡ ਕੇ ਜਿਹੜੇ ਇਹ ਸਾਰਾ ਕੁਝ ਕਰ ਰਹੇ ਆ। ਪਰ ਮੈਂ ਇਹ ਸਮਝਦਾ ਕਿ ਗਲਤ ਹੈ, ਨਹੀਂ ਕਰਨਾ ਚਾਹੀਦਾ। ਅੱਜ ਸਾਨੂੰ ਸਾਰਿਆਂ ਨੂੰ ਮੋਦੀ ਸਰਕਾਰ ਦੀ ਤਾਨਾਸ਼ਾਹੀ ਦੇ ਵਿਰੁੱਧ ਖੜੇ ਹੋਣ ਦੀ ਲੋੜ ਹੈ, ਉਹਨਾਂ ਦੀ ਗਲਤ ਪਾਲਿਸੀ ਦੇ ਖਿਲਾਫ ਖੜੇ ਹੋਣ ਦੀ ਲੋੜ ਹੈ। ਅੱਜ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਾਂ ਤਾਂ ਤੁਸੀਂ ਇਸ ਪਾਸੇ ਹੋ ਜਾਂ ਉਸ ਪਾਸੇ ਹੈ, ਜਾਂ ਤਾਂ ਤੁਸੀਂ ਸਾਡੇ ਨਾਲ ਖੁੱਲ੍ਹ ਕੇ ਖੜੋ, ਆ ਕੇ Congress ਦੀ ਮਦਦ ਕਰੋ। ਕੋਈ ਗਿਲਾ ਸ਼ਿਕਵਾ ਤਾਂ ਭੈਣ ਭਰਾ ਆਪਸ ਵਿੱਚ ਗਿਲਾ ਸ਼ਿਕਵਾ ਹੋ ਜਾਂਦਾ, ਆ ਕੇ ਬੈਠ ਕੇ ਗੱਲ ਖਤਮ ਕਰ ਲੈਂਦੇ, ਕੋਈ ਤੁਹਾਨੂੰ ਹੈਗਾ।
ਬਿਲਕੁਲ। ਉਹ ਉਹਨਾਂ ਦਾ ਕਹਿਣਾ ਹੈ ਵੀ ਲੱਕੀ ਸਾਹਿਬ ਨੇ ਬੜੀ ਜਿਹੜਾ ਅਹਿਮ ਰੋਲ ਅਦਾ ਕੀਤਾ ਵੀ ਬਾਂਸਲ ਸਾਹਿਬ, ਪਵਨ ਕੁਮਾਰ ਬਾਂਸਲ ਜੀ, ਜਿਹੜੇ ਕਿ ਦਾਅਵੇਦਾਰ ਸੀਗੇ, ਉਹਨਾਂ ਦੀ ਟਿਕਟ ਕਟਵਾਉਣ ਵਿੱਚ ਅਤੇ ਤਿਵਾੜੀ ਸਾਹਿਬ ਦੀ ਟਿਕਟ ਦਿਲਾਉਣ ਵਿੱਚ ਅਹਿਮ ਰੋਲ ਜਿਹੜਾ ਹੈ, ਉਹ ਕਹਿੰਦੇ ਪਾਰਟੀ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਲੱਕੀ ਸਾਹਿਬ ਨੇ ਅਦਾ ਕੀਤਾ, ਇਸ ਕਰਕੇ ਇਹ ਵਿਰੋਧ ਹੈ।
ਮੈਂ ਤਾਂ ਆਪਣੀ ਗੱਲ ਕੀਤੀ ਸੀ, ਮੈਂ ਟਿਕਟ ਮੰਗੀ ਸੀ, ਮੈਂ ਤਾਂ ਆਪਣਾ ਕੇਸ ਉੱਥੇ ਪੁੱਟ ਅਪ ਕੀਤਾ ਸੀ।
ਜੀ
ਇਹ ਤਾਂ ਪਾਰਟੀ ਨੇ ਸਰਵੇਸ ਕਰਾਏ ਸੀ, ਪਾਰਟੀ ਨੇ ਅਸੈਸਮੈਂਟ ਕੀਤੀ, ਲੋਕਾਂ ਨਾਲ ਗੱਲਬਾਤ ਕੀਤੀ, ਪੂਰਾ ਪ੍ਰੋਸੈਸ ਫੋਲੋ ਹੋਇਆ, ਐਪਲੀਕੇਸ਼ਨਸ ਲਿੱਤੀਆਂ ਗਈਆਂ, ਫਿਰ ਪ੍ਰਦੇਸ਼ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਈ, ਫਿਰ ਸੀ ਸੀ ਦੀ ਮੀਟਿੰਗ ਹੋਈ, ਫਿਰ ਉੱਪਰ ਉਹਨਾਂ ਨੇ ਗੱਲਬਾਤ ਕਰਕੇ ਫੈਸਲਾ ਕਰਕੇ ਕਾਫੀ ਦੇਰ ਸੋਚ ਵਿਚਾਰ ਕੇ ਮਹੀਨਾ ਰੋਕ ਕੇ ਉਹਨਾਂ ਨੇ ਟਿਕਟ ਡਿਸਾਈਡ ਕਰਕੇ ਦਿੱਤੀ। ਉਹਦੇ 'ਚ ਮੇਰਾ ਕੀ ਰੋਲ ਹੈ? ਮੈਂ ਤਾਂ ਜੋ ਆਪਣੀ ਗੱਲ ਸੀ ਉਸ ਦਿਨ ਸੀ ਸੀ ਦੀ ਮੀਟਿੰਗ ਦੇ ਵਿੱਚ ਰੱਖ ਆਇਆ ਸੀਗਾ। ਉਸ ਤੋਂ ਬਾਅਦ ਪਾਰਟੀ ਨੇ ਫੈਸਲਾ ਲਿੱਤਾ। ਪਾਰਟੀ ਦੇ ਆਪਣੇ ਸੌ ਤਰ੍ਹਾਂ ਦੇ ਸੋਰਸਸ ਹੁੰਦੇ ਆ, ਪਾਰਟੀ ਦੀ ਫੀਡਬੈਕ ਹੁੰਦੀ ਹੈ, ਪਾਰਟੀ ਦੇ ਸਰਵੇਜ਼ ਹੁੰਦੇ ਆ, ਉਹਨਾਂ ਸਾਰਿਆਂ ਚੀਜ਼ਾਂ ਤੇ ਉਹਨਾਂ ਨੇ ਫੈਸਲਾ ਕੀਤਾ। ਇਹ ਨਹੀਂ ਕਿ ਕੋਈ ਬੰਸਲ ਸਾਹਿਬ ਕੋਈ ਕਮਜ਼ੋਰ ਕੈਂਡੀਡੇਟ ਸੀ ਜਾਂ ਬੰਸਲ ਸਾਹਿਬ ਕੋਈ ਮਾੜੇ ਕੈਂਡੀਡੇਟ ਸੀ। ਬੰਸਲ ਸਾਹਿਬ ਨੇ ਚੰਡੀਗੜ੍ਹ ਦੇ ਵਾਸਤੇ ਬਹੁਤ ਕੁਝ ਕੀਤਾ। ਬੜੇ ਸਾਡੇ ਸਿਆਣੇ ਲੀਡਰ ਨੇ, ਬੜੇ ਪੁਰਾਣੇ ਲੀਡਰ ਨੇ, ਬੜੇ ਮੰਝੇ ਹੋਏ ਜਿਹੜੇ ਰਾਜਨੀਤਿਕ ਨੇ ਉਹ। ਪਰ ਜਦ ਪਾਰਟੀ ਨੂੰ ਲੱਗਿਆ ਕਿ bjp ਨੇ ਚੇਂਜ ਕਰਤਾ, ਕਿਰਨ ਖੇਰ ਨਾਲ ਦਸ ਸਾਲ ਦਾ ਐਂਟੀ ਇਨਕੰਬੈਂਸੀ ਫੈਕਟਰ ਸੀ ਔਰ ਟੰਡਨ ਨੂੰ ਰਿਲੇਟਿਵਲੀ ਯੰਗਰ ਬੰਦੇ ਨੂੰ ਲਿਆਏ, ਸੱਠ ਸਾਲ ਏਜ ਹੈ ਟੰਡਨ ਸਾਹਿਬ ਦੀ, ਤਾਂ ਉਹਨਾਂ ਨੇ ਵੀ ਸੋਚਿਆ ਕਿ ਕਿਉਂ ਨਾ ਇੱਕ ਯੰਗਰ ਫੇਸ ਨੂੰ, ਇੱਕ ਨਵੇਂ ਚਿਹਰੇ ਨੂੰ ਚੰਡੀਗੜ੍ਹ ਦੇ ਵਿੱਚ ਲੈ ਕੇ ਆਏ। ਅਠਵੰਜਾ ਸਾਲ ਦੇ ਹੈ Manish Tiwari ਜੀ, ਜਿਹੜੇ ਇੱਥੇ ਦੇ ਜੰਮੇ ਪਲੇ ਆ। ਉਹ ਇੱਕ ਸਟ੍ਰੈਟਜੀ ਦੇ ਤਹਿਤ ਹੋਇਆ, ਕੋਈ ਕਿਸੇ ਦੀ ਟਿਕਟ ਕੱਟੀ ਨਹੀਂ ਹੈ ਜਸਟ ਇੱਕ ਸਟ੍ਰੈਟਜੀ ਚੇਂਜ ਕਰਕੇ ਚਿਹਰਾ ਹੋਰ ਉਤਾਰਤਾ ਗਿਆ।
ਜੀ,
ਇਸ ਕਰਕੇ ਕੋਈ ਇਹ ਨਹੀਂ ਹੈ ਕਿ ਬੰਸਲ ਸਾਹਿਬ ਸਾਡੇ ਲੀਡਰ ਸੀਗੇ, ਹੈ ਔਰ ਰਹਿਣਗੇ। ਅਸੀਂ ਤਾਂ ਹੁਣ ਵੀ ਦੇਖੋ ਫੋਟੋ ਲਾਈ ਹੋਈ ਹੈ ਬੰਸਲ ਜੀ ਦੇ ਸਾਹਮਣੇ, ਔਰ ਸਾਰੇ ਸਾਡੇ ਪੋਸਟਰਸ 'ਚ ਫੋਟੋ ਹੈ, ਸਾਰੇ ਸਾਡੇ ਬੈਨਰਸ 'ਚ ਫੋਟੋ ਹੈ।
ਜੀ,
ਕੁਝ ਲੋਕ ਜਾਣ ਬੁੱਝ ਕੇ ਬੰਸਲ ਸਾਹਿਬ ਦਾ ਨਾਮ ਇਸਤੇਮਾਲ ਕਰਕੇ, ਕਿਉਂਕਿ ਬੰਸਲ ਜੀ ਉਸ ਵਿਅਕਤੀ ਨੇ ਜਿਹੜੇ ਕਦੇ ਵੀ ਕਿਸੇ ਨੂੰ ਨਹੀਂ ਕਹਿਣਗੇ ਕਿ ਪਾਰਟੀ ਦੇ ਖਿਲਾਫ ਕੰਮ।
ਮਤਲਬ ਤੁਸੀਂ, ਤੁਹਾਡਾ ਕਹਿਣਾ ਹੈ ਵੀ ਜਿਹੜਾ ਇਹ ਵਿਰੋਧ ਹੋ ਰਿਹਾ ਪਾਰਟੀ ਵਿੱਚ, ਇਸ 'ਚ ਬਾਂਸਲ ਸਾਹਿਬ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੈ?
ਬਾਂਸਲ ਸਾਹਿਬ ਬਿਲਕੁਲ ਕੋਈ ਬਾਂਸਲ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ, ਨਾ ਉਹ ਕੋਈ ਇੱਦਾਂ ਦੀ ਕਰਨਗੇ। ਮੈਨੂੰ ਬੜੇ ਸਾਲ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਉਹ ਡਿਫਰੈਂਟ ਤਰ੍ਹਾਂ ਦੇ ਆਦਮੀ ਨੇ, ਉਹ ਇੱਦਾਂ ਦੀ ਸੋਚ ਨਹੀਂ ਰੱਖਦੇ, ਮਾੜੀ ਸੋਚ ਦੇ ਬੰਦੇ ਨਹੀਂ ਹੈ ਉਹ। ਔਰ ਇਹ ਕੁਝ ਲੋਕ ਜਿਹੜੇ ਆਪਣੇ ਪਰਸਨਲ ਗਰਜਸ ਹੈ ਨਾ ਕੁਝ, ਉਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਤਿੰਨ ਚਾਰ ਲੋਕ ਨੇ, ਹੁਣ ਬਹਾਨਾ ਉਹ ਬੰਸਲ ਸਾਹਿਬ ਦਾ ਬਣਾਈ ਜਾਣ, Manish Tiwari ਦਾ ਬਣਾਈ ਜਾਣ ਜਾਂ ਮੇਰਾ ਬਣਾ ਲੈਣ।
ਅੱਜ ਅਗਰ ਅਧਿਅਕਸ਼ ਨਾਲ ਕੋਈ ਪ੍ਰੋਬਲਮ ਸੀ ਤਾਂ ਦੋ ਸਾਲ ਤੋਂ ਮੈਂ ਪ੍ਰੈਜ਼ੀਡੈਂਟ ਹਾਂ, ਕਿਉਂ ਨਹੀਂ ਆ ਕੇ ਮੇਰੇ ਨਾਲ ਗੱਲ ਕੀਤੀ?
ਬਿਲਕੁਲ।
ਕਿਉਂ ਨਹੀਂ ਆ ਕੇ ਸੌਰਟ ਆਊਟ ਕੀਤਾ? ਦੋ ਸਾਲ ਅਜੇ ਟਿਕਟ ਤੋਂ ਪਹਿਲਾਂ ਰੌਲਾ ਪਾ ਲੈਂਦੇ ਜੀ ਅਧਿਅਕਸ਼ ਚੇਂਜ ਕਰੋ ਜੀ, ਕੁਝ ਕਰ ਲੈਂਦੇ, ਪਰ ਨਹੀਂ, ਉਹਨਾਂ ਨੇ ਕੀ ਮੌਕਾ ਚੂਜ਼ ਕੀਤਾ ਜਦ ਤਿਵਾਰੀ ਸਾਹਿਬ ਦੀ ਟਿਕਟ ਅਨਾਉਂਸ ਹੋਈ ਹੈ।
ਹੂੰ
It is an a deliberate attempt to sabotage his election. ਉਹ ਹੁਣ ਜੋ ਮਰਜ਼ੀ ਕਹੀ ਜਾਣ, ਜਿੱਦਾਂ ਮਰਜ਼ੀ ਜਸਟੀਫਾਈ ਕਰਨ, ਨਹੀਂ ਜੀ ਸਾਡਾ ਕੋਈ ਉਹਨਾਂ ਨਾਲ ਵਿਰੋਧ ਨਹੀਂ ਜੀ, ਲੱਕੀ ਜੀ ਨੂੰ ਚੇਂਜ ਕਰੋ। ਲੱਕੀ ਜੀ ਨੇ ਕੀ ਲੱਕੀ ਜੀ ਲੱਕੀ ਜੀ ਨੇ ਕੀ ਮਾੜਾ ਕੀਤਾ ਪਾਰਟੀ ਵਾਸਤੇ?
ਹਾਂ, ਉਹ ਡਿਮਾਂਡ ਇਹ ਕਰ ਰਹੇ ਆ।
ਲੱਕੀ ਜੀ ਨੇ ਦੋ ਸਾਲ ਨੂੰ ਪਾਰਟੀ 'ਚ ਇੱਥੇ ਖੜਾ ਕਰਨ ਦਾ ਕੰਮ ਕੀਤਾ, ਛੇ ਤੋਂ ਸੱਤ ਕਾਉਂਸਲਰ ਕੀਤੇ, ਆਪਣੀ ਕਾਉਂਸਲਰਸ ਨੂੰ ਇੰਟੈਕਟ ਰੱਖਿਆ। ਮੇਅਰ ਦੇ ਇਲੈਕਸ਼ਨ ਦੇ ਵਿੱਚ ਇੰਡੀਆ ਅਲਾਇੰਸ ਦੀ ਜਿੱਤ ਹੋਈ, ਐਫ ਐਨ ਸੀ ਸੀ ਦੀ ਸਾਡੀ ਜਿੱਤ ਹੋਈ, ਪਹਿਲੀ ਵਾਰੀ ਪੰਜਾਬ ਯੂਨੀਵਰਸਿਟੀ ਦੇ ਜਿੱਤ ਹੋਈ। ਇੰਨਾ ਸੋਹਣਾ Congress ਭਵਨ ਦਫ਼ਤਰ ਬਣ ਗਿਆ, ਚਹਿਲ ਪਹਿਲ ਹੋਈ ਹੋਈ ਹੈ, ਉੱਥੇ ਲੋਕ ਆਉਂਦੇ ਆ ਜਾਂਦੇ ਆ। ਪਰ ਉਹ ਕਹਿੰਦੇ ਨਾ, ਜਿੰਨੇ ਨੁਕਸ ਕੱਢਣਾ, ਉਹ ਕਹਿੰਦਾ ਆਟਾ ਗੁੰਨਦੀ ਹੈ ਹਿਲਦੀ ਕਿਉਂ ਹੈ? ਇਸ ਕਰਕੇ ਉਹਨਾਂ ਨੇ ਨੁਕਸ ਕੱਢਣਾ। ਪਰ ਮੈਂ ਫਿਰ ਵੀ ਉਹਨਾਂ ਨੂੰ ਸਲਾਹ ਦੇਵਾਂਗਾ, ਮੈਂ ਅੱਜ ਅਪੀਲ ਵੀ ਜਾਰੀ ਕੀਤੀ ਸੀ ਕਿ ਕਿਸੇ ਨੂੰ ਕੋਈ ਵੀ ਗਿਲਾ ਸ਼ਿਕਵਾ ਆ ਕੇ ਮੇਰੇ ਨਾਲ ਬੈਠ ਕੇ ਗੱਲ ਕਰੇ, ਆਪਾਂ ਉਹਨੂੰ ਦੂਰ ਕਰੀਏ ਔਰ Manish Tiwari ਜੀ ਦੇ ਕੰਪੇਨ 'ਚ ਲੱਗੀਏ, ਕਿਉਂਕਿ ਜਿੱਤੋਂ ਉਹਨਾਂ ਨੇ ਜਾਣਾ, ਜਿਸ ਤਰੀਕੇ ਦਾ ਲੋਕਾਂ ਦਾ ਹੁੰਗਾਰਾ, ਕਿਉਂਕਿ ਵੋਟਾਂ ਜਿਹੜੀਆਂ ਨਾ ਉਹ ਛੇ ਲੱਖ ਛਿਆਲੀ ਹਜ਼ਾਰ ਵੋਟਾਂ ਲੋਕਾਂ ਨੇ ਪਾਣੀਆਂ।
ਜੀ ਜੀ
ਔਰ ਅੱਛਾ ਹੋਏਗਾ ਕਿ ਇਹ ਸਾਰੇ ਲੋਕ ਜਿਹੜੇ ਹੈ ਉਸ ਜਰਨੀ ਦਾ ਹਿੱਸਾ ਬਣਨ, ਉਸ ਮੁਕਾਮ ਤੱਕ ਪਹੁੰਚਣ ਦੇ ਵਿੱਚ ਆਪਣੀ ਮਦਦ ਕਰਨ, ਬਜਾਏ ਕਿ ਮੀਨ ਮੇਖ ਕੱਢ ਕੇ ਇੱਦਾਂ ਦੀਆਂ ਗੱਲਾਂ ਕਰਕੇ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ ਉਹ ਕਰਕੇ।
ਲੱਕੀ, ਕੋਈ ਪਾਰਟੀ ਸੋਚ ਰਹੀ ਹੈ, ਕਿਉਂਕਿ ਇਸ ਟਾਈਮ ਜਿਹੜਾ ਬੜਾ ਅਹਿਮ ਰੋਲ ਹੈਗਾ, ਕਿਉਂਕਿ ਦੇਖੋ ਪਾਰਟੀ ਕੈਂਡੀਡੇਟ ਦੀ ਜਿਹੜੀ ਇਮੇਜ ਆ, ਪਾਰਟੀ ਦੀ ਇਮੇਜ ਜਿਹੜੀ ਹੈ ਇਸ ਟਾਈਮ ਸਟੀਕ ਤੇ ਲੱਗੀ ਹੋਈ ਆ। ਇਲੈਕਸ਼ਨ 'ਚ ਮੈਂ ਕਿ ਮਤਦਾਨ 'ਚ ਬੜੇ ਘੱਟ ਦਿਨ ਰਹਿ ਗਏ ਆ, ਇਸ ਸਮੇਂ ਪਾਰਟੀ ਵਿੱਚ ਵਿਰੋਧ ਆ ਤਾਂ ਉਹ ਜਿਹੜਾ ਮੈਸੇਜ ਬੜਾ ਮਤਲਬ ਕਿ ਗੰਦਾ ਜਾਂਦਾ ਪਾਰਟੀ ਲਈ। ਕੀ ਪਾਰਟੀ ਕੋਈ ਐਕਸ਼ਨ ਲੈਣ ਦੀ ਵੀ ਸੋਚ ਰਹੀ ਹੈ?
ਦੇਖੋ ਦੇਖੋ ਪਾਰਟੀ ਦੀ ਇਮੇਜ ਨਾ ਕੋਈ ਖਰਾਬ ਕਰ ਸਕਦਾ। ਪਾਰਟੀ ਦੀ ਇਮੇਜ ਸਦੀਆਂ ਸਦੀਆਂ ਨਾਲ, ਸੈਂਕੜੋਂ ਸਾਲਾਂ ਨਾਲ ਬਣੀ ਹੋਈ, ਅਠਾਰਾਂ ਸੌ ਪਚਾਸੀ ਦੀ ਪਾਰਟੀ ਬਣੀ ਹੋਈ, ਤਦ ਤੋਂ ਲੈ ਕੇ ਪਾਰਟੀ ਨੇ ਬਹੁਤ ਕੰਮ ਕੀਤੇ ਹੈ। ਜਿਹੜਾ ਕੋਈ ਪੱਕਾ ਕਾਂਗਰਸੀ ਹੈ ਉਹ Congress ਦੇ ਨਾਲ ਖੜਾ ਸੀ, ਖੜਾ ਹੈ ਔਰ ਖੜਾ ਰਹੇਗਾ। ਔਰ ਜਿੱਥੇ ਤੱਕ ਕੈਂਡੀਡੇਟ ਦੀ ਗੱਲ ਹੈ, ਕੈਂਡੀਡੇਟ ਦੀ ਸਾਫ਼ ਬੇਦਾਗ ਛਵੀ ਹੈ, ਉਹ ਵੀ ਘਬਰਾਉਣ ਵਾਲਿਆਂ ਚੋਂ ਨਹੀਂ ਹੈ, ਡਰਨ ਵਾਲਿਆਂ ਚੋਂ ਨਹੀਂ ਹੈ। ਤੀਸਰੀ ਗੱਲ ਮੈਂ ਤੁਹਾਨੂੰ ਕਿਹਾ, ਵੋਟ ਅਲਟੀਮੇਟਲੀ ਲੋਕਾਂ ਨੇ ਪਾਣੀ ਹੈ। ਲੋਕਾਂ ਦੇ ਵਿੱਚ ਪੂਰਾ ਇੰਡੀਆ ਅਲਾਇੰਸ ਦੇ ਕੈਂਡੀਡੇਟ ਵਾਸਤੇ ਹੁੰਗਾਰਾ ਹੈ। ਸਾਡੀ ਆਮ ਆਦਮੀ ਪਾਰਟੀ ਵੀ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ ਕੈਂਡੀਡੇਟ ਨੂੰ ਜਿਤਾਉਣ ਨੂੰ। ਦੋ ਚਾਰ ਲੋਕ ਅਗਰ ਐਸਾ ਬੋਲ ਰਹੇ ਹੈ, ਉਹ ਆਪਣੇ ਮੂੰਹ ਦਾ ਸਵਾਦ ਖਰਾਬ ਕਰ ਰਹੇ ਹੈ। ਇਸ ਕਰਕੇ ਮੈਂ ਉਹਨਾਂ ਨੂੰ ਫਿਰ ਸਲਾਹ ਦੇਵਾਂਗਾ ਕਿ ਇਸ ਤੋਂ ਪਹਿਲਾਂ ਕਿ ਪਾਰਟੀ ਨੂੰ ਮਜਬੂਰ ਹੋ ਕੇ ਕੋਈ ਐਕਸ਼ਨ ਲੈਣਾ ਪਏ, ਉਹਨਾਂ ਨੂੰ ਆਪਣੀ ਜਿਹੜੀ ਹੈ ਗੱਲ ਪਾਰਟੀ ਦੇ ਫੋਰਮ 'ਚ ਆ ਕੇ ਰੱਖਣੀ ਚਾਹੀਦੀ ਹੈ। ਅਗਰ ਕੋਈ ਨਾਰਾਜ਼ਗੀ ਹੈ, ਸਾਡੇ ਨਾਲ ਬੈਠ ਕੇ ਦੂਰ ਕਰ ਲੈਣ, ਨਹੀਂ ਤਾਂ ਪਾਰਟੀ ਦੇ ਅਗਰ ਪ੍ਰੋਸਪੈਕਟਸ ਡੈਮੇਜ ਕਰਨਗੇ ਤਾਂ ਫਿਰ ਅਲਟੀਮੇਟਲੀ ਸਾਨੂੰ ਕੋਈ ਨਾ ਕੋਈ ਸਟੈਪ ਚੱਕਣਾ ਪਏਗਾ।
ਚਲੋ, thank you. ਇਹ ਸੀਗੇ ਐਚ ਐਸ Lucky ਸਾਹਿਬ। ਲੱਕੀ ਸਾਹਿਬ ਜਿਹੜੇ ਆ ਚੰਡੀਗੜ੍ਹ Congress ਦੇ ਪ੍ਰੈਜ਼ੀਡੈਂਟ ਹੈਗੇ ਆ ਔਰ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਯਦੀ ਇਸੀ ਤਰ੍ਹਾਂ ਦਾ ਵਿਰੋਧ ਜਾਰੀ ਰਿਹਾ ਜਾਂ ਪਾਰਟੀ ਨੂੰ ਇਸੀ ਤਰ੍ਹਾਂ ਉਹ ਡੈਮੇਜ ਕਰਦੇ ਰਹੇ ਤਾਂ ਪਾਰਟੀ ਕੋਈ ਨਾ ਕੋਈ ਸਟ੍ਰਿਕਟ ਐਕਸ਼ਨ ਉਹਨਾਂ ਦੇ ਖਿਲਾਫ ਲੈ ਸਕਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।